ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ, ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਕਬਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾਹੋ ਮੌਲਾ। ਮੇਰਾ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮੇਰਾ ਵਾਲਿਆ, ਮੇਰਾ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮੇਰਾ ਵਾਲਿਆ ਰੱਖੀਂ ਚਰਨਾਂ ਦੇ ਕੋਲ, ਰੱਖੀਂ ਚਰਨਾਂ ਦੇ ਕੋਲ, ਰੱਖੀਂ। ਗੱਜ ਕੇ ਸਾਰੇ ਸੰਗਤ ਹਾਜ਼ਰੀ ਲਵਾਓ, ਕੋਈ ਵੀ ਰਸਨਾ ਬਾਕੀ ਨਾ ਰਹੇ। ਰੱਖੀਂ ਚਰਨਾਂ ਦੇ ਕੋਲ, ਰੱਖੀਂ ਚਰਨਾਂ ਦੇ ਕੋਲ, ਰੱਖੀਂ ਚਰਨਾਂ ਦੇ ਕੋਲ। ਵਾਹ ਵਾਹ, ਗੱਜ ਕੇ। ਮੇਰਾ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮੇਰਾ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮੇਰਾ ਵਾਲਿਆ। ਗੱਜ ਕੇ। ਰੱਖੀਂ ਚਰਨਾਂ ਦੇ, ਮੇਰਾ ਸਾਈਆਂ ਰੱਖੀਂ, ਰੱਖੀਂ ਚਰਨਾਂ ਦੇ ਕੋਲ, ਕਿਧਰੇ ਜਾਵਾਂ ਨਾ ਡੋਲ, ਰੱਖੀਂ ਕਿਧਰੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਸ਼ੁਕਰੀਆ ਖਾਲਸਾ ਜੀ, ਬਹੁਤ ਬਹੁਤ ਸ਼ੁਕਰੀਆ ਸਰ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਪਹਿਲਾਂ ਤਾਂ ਜੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅੱਜ 325ਵਾਂ ਖਾਲਸਾ ਸਾਜਨਾ ਦਿਵਸ ਆ, ਉਹ ਮਨਾ ਰਹੇ ਆ। ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ, ਸੱਚੇ ਪਾਤਸ਼ਾਹ ਜੀ ਦੀ ਮਿਹਰ ਆ ਸਾਡੇ ਸੁਪਨਿਆਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਤੇ ਵੀ, ਜਿਹੜਾ ਸੱਚੇ ਪਾਤਸ਼ਾਹ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ, ਗੁਰੂ ਘਰ ਦੇ ਵਿੱਚ ਓਟ ਆਸਰਾ ਲੈ ਕੇ ਬੈਠੀਆਂ ਸੰਗਤਾਂ। ਪਹਿਲੇ ਦਿਨ ਤੋਂ ਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮਿਹਰ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਸੁਪਨਿਆਂ ਦੇ ਘਰ ਵਿੱਚ ਸਾਡੇ ਪਰਿਵਾਰਕ ਮੈਂਬਰਾਂ ਦੇ ਉਹ ਸਰੀਰਕ ਸਮੱਸਿਆਵਾਂ ਨੂੰ ਦੂਰ ਕਰਕੇ ਉਹਨਾਂ ਨੂੰ ਸਮਰੱਥ ਬੁੱਧੀ ਬਖਸ਼ੀ। ਗੁਰੂ ਘਰ ਦੇ ਵਿੱਚ ਦੋਨੋਂ ਟਾਈਮ, ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਸੰਗਤ ਜੁੜ ਬੈਠਦੀ ਆ, ਗੁਰਬਾਣੀ ਦਾ ਪ੍ਰਵਾਹ ਹੁੰਦਾ। ਸਾਡੇ ਸੁਪਨਿਆਂ ਦੇ ਘਰ ਵਿੱਚ, ਗੁਰੂ ਘਰ ਦੇ ਵਿੱਚ ਸਾਡੇ ਗ੍ਰੰਥੀ ਸਿੰਘ, ਸਾਡੇ ਸਭ ਤੋਂ ਪਹਿਲੇ ਗ੍ਰੰਥੀ ਸਿੰਘ ਬਾਪੂ ਨਿਸ਼ਾਨ ਸਿੰਘ ਜੀ, ਜਿਨ੍ਹਾਂ ਦੀ ਸੇਵਾ ਦਾ ਮੌਕਾ ਸਾਨੂੰ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਮਿਲਿਆ। ਬਾਪੂ ਜੀ ਆਪਣੀ ਜ਼ਿੰਦਗੀ ਦੀਆਂ ਕੁਝ ਐਸੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਸੀ, ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਸੀ। ਸਿਰ ਦੇ ਵਿੱਚ ਕਿਰਮ ਪੈ ਗਏ ਸੀ, ਜਿਹਨਾਂ ਨੂੰ ਆਪਾਂ ਕੀੜੇ ਕਹਿ ਦਿੰਦੇ। ਤੇ ਉਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਿੱਥੇ ਪਰਿਵਾਰ ਵੀ, ਸਮਾਜ ਵੀ ਬਾਪੂ ਦੀ ਇਸ ਹਾਲਤ ਨੂੰ ਦੇਖ ਕੇ ਇਹਨੂੰ ਜ਼ਿੰਮੇਵਾਰ ਕਹਿੰਦੇ ਸੀ ਵੀ ਬਾਪੂ ਨੇ ਆਪਣੀ ਜ਼ਿੰਦਗੀ 'ਚ ਐਸੀਆਂ ਗਲਤੀਆਂ ਕੀਤੀਆਂ ਵੀ ਇਹ ਸੁਧਰ ਨਹੀਂ ਸਕਦਾ। ਪਰ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਾਪੂ ਜੀ ਦੀ ਡਿਊਟੀ ਲਾ ਕੇ ਭੇਜਿਆ ਸੀ ਉੱਥੋਂ। ਇਹਨਾਂ ਨੇ ਸੁਪਨਿਆਂ ਦੇ ਘਰ ਵਿੱਚ ਆ ਕੇ ਗੁਰਬਾਣੀ ਦੀ ਜਿਹੜੀ ਸੇਵਾ ਲੱਗੀ ਸੀ, ਗੁਰੂ ਘਰ ਦੇ ਵਜ਼ੀਰ ਹੋਣ ਦੀ ਜਿਹੜੀ ਡਿਊਟੀ ਲੱਗੀ ਸੀ, ਉਹ ਨਿਭਾਉਣੀ ਸੀ। ਜਦੋਂ ਬਾਪੂ ਜੀ ਸਾਨੂੰ ਮਿਲੇ ਸੀ ਤਾਂ ਇਹਨਾਂ ਦੇ ਸਿਰ ਦੇ ਵਿੱਚ ਬਹੁਤ ਵੱਡਾ ਜ਼ਖਮ ਸੀ। ਤਾਂ ਸਾਨੂੰ ਡਾਕਟਰਾਂ ਨੇ ਕਿਹਾ ਵੀ ਇਹਨਾਂ ਦੇ ਸਿਰ ਦਾ ਆਪਰੇਸ਼ਨ ਕਰਨਾ ਪੈਣਾ, ਸਰਜਰੀ ਕਰਨੀ ਪੈਣੀ ਹੈ, ਜਾਂ ਤਾਂ ਤੁਸੀਂ ਆਪਣੇ NGO ਦੇ ਲੈਟਰ ਪੈਡ ਤੇ ਲਿਖ ਕੇ ਦਿਓ ਤੇ ਜਾਂ ਇਹਨਾਂ ਦਾ ਪਰਿਵਾਰਕ ਮੈਂਬਰ ਕੋਈ ਸਾਈਨ ਕਰੇ। ਉਸ ਟਾਈਮ ਆਪਣਾ NGO ਨਹੀਂ ਸੀਗਾ, ਢਾਬੇ ਤੇ ਹੁੰਦੇ ਸੀ ਆਪਾਂ। ਤਾਂ ਅਸੀਂ ਇਹਨਾਂ ਦਾ ਪਰਿਵਾਰ ਲੱਭਿਆ। ਬਾਪੂ ਜੀ ਦੀਆਂ ਦੋ ਭੈਣਾਂ ਜਲੰਧਰ ਮਾਡਲ ਟਾਊਨ ਰਹਿੰਦੇ ਆ, ਭਰਾ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਬੁਲਾਇਆ।
ਪਰ ਉਹ ਬੇਆਸ ਹੋਏ ਬੈਠੇ ਸੀ। ਉਹ ਕਹਿੰਦੇ ਅਸੀਂ ਬਹੁਤ ਵਾਰ ਇਹਨਾਂ ਦਾ ਇਲਾਜ ਕਰਾ ਲਿਆ ਵੀ ਇਹ ਠੀਕ ਨਹੀਂ ਹੁੰਦੇ, ਫਿਰ ਉਵੇਂ ਹੋ ਜਾਂਦੇ। ਤਾਂ ਅਸੀਂ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਆ ਕੇ ਸਾਈਨ ਕਰ ਦਿਓ ਤਾਂ ਜੋ ਇਹਨਾਂ ਦਾ ਆਪਰੇਸ਼ਨ ਹੋ ਸਕੇ। ਹਾਲਤ ਬਹੁਤ ਜ਼ਿਆਦਾ ਮਾੜੀ ਸੀ ਬਾਪੂ ਜੀ। ਚਲੋ ਮਹਾਰਾਜ ਦੀ ਕਿਰਪਾ ਹੋਈ, ਬਾਪੂ ਜੀ ਦਾ ਆਪਰੇਸ਼ਨ ਹੋਇਆ। ਕਰੀਬ ਸਵਾ ਮਹੀਨਾ ਹਸਪੀਟਲ ਰਹਿਣ ਤੋਂ ਬਾਅਦ ਬਾਪੂ ਜੀ supneya da ghar ਉੱਥੇ ਜਦ ਤੱਕ ਅਸੀਂ ਢਾਬੇ ਤੋਂ ਬਾਹਰ ਨਹਾੜੇ ਸ਼ਿਫਟ ਹੋ ਗਏ ਸੀ, ਤੰਬੂ ਲਾ ਕੇ ਟੈਂਟ ਲਾ ਕੇ ਰਹਿ ਰਹੇ ਸੀ। ਉੱਥੇ ਆ ਕੇ ਇੱਕ ਦਿਨ ਗੁਰੂ ਦੀ ਕਿਰਪਾ ਹੋਈ, ਨਾ ਤਾਂ ਸਾਡੀ ਇੰਨੀ ਸੋਚ ਸੀ, ਨਾ ਸਾਨੂੰ ਇੰਨੀ ਗੁਰੂ ਦੀ ਬਖਸ਼ਿਸ਼ ਸੀ ਨੇ ਵੀ ਅਸੀਂ ਗੁਰਬਾਣੀ ਦੇ ਨਾਲ ਜੁੜ ਸਕਦੇ। ਸੇਵਾ ਤੇ ਸਿਮਰਨ ਇੱਕੋ ਸਿੱਕੇ ਦੇ ਦੋਨੋਂ ਪਹਿਲੂ ਨੇ, ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਸਾਨੂੰ ਸਮਝਾਇਆ। ਤੇ ਜਦੋਂ ਇੱਕ ਦਿਨ ਸਿਆਲਾਂ ਦਾ ਦਿਨ ਸੀ, ਠੰਡ ਬਹੁਤ ਸੀ, ਰਾਤ ਨੂੰ ਤੰਬੂ ਚੋਣ ਲੱਗ ਗਿਆ, ਅੰਦਰ ਪਾਣੀ ਸਾਰੀ ਰਾਤ ਚੋਂਦਾ ਰਿਹਾ ਤੌਕਾ ਤੌਕਾ ਕਰਕੇ ਤੇਲ ਦਾ। ਬਾਪੂ ਕੇਸਰ ਸਿੰਘ ਢਾਲੀ ਵਾਲੇ, ਇੱਕ ਸਾਡੇ ਕੋਲੇ ਗੁਰਪ੍ਰਕਾਸ਼ ਸਿੰਘ ਟੋਨੀ ਬਿੰਦਰਾ ਜੀ ਹੁੰਦੇ ਸੀ, ਇੱਕ ਸਾਡੇ ਕੋਲੇ ਹਰਿੰਦਰ ਵੀਰ ਸੀ ਜਿਹਦੇ ਹੱਥ 'ਚ ਕੀੜੇ ਪਏ ਹੋਏ ਸੀ, ਸ਼ੁਕਲਾ ਵੀਰ ਸੀ। ਇਹ 5-6 ਬੰਦੇ ਸਾਰੀ ਰਾਤ ਇਹਨਾਂ ਦੀਆਂ ਰਜਾਈਆਂ ਭਿੱਜਦੀਆਂ ਰਹੀਆਂ, ਗਿੱਲੇ ਹੋਏ ਉਵੇਂ ਪਏ ਰਹੇ। ਜਦੋਂ ਅਸੀਂ ਤੜਕੇ ਉੱਠੇ ਠੰਡ ਦੇ ਵਿੱਚ ਕੰਬਣ, ਜਦੋਂ ਚਾਹ ਫੜਾਈ, ਸਾਰੇ ਗਿੱਲੇ ਬਿਸਤਰੇ ਦੇ ਵਿੱਚ ਪਏ। ਚਲੋ ਅਸੀਂ ਫਟਾਫਟ ਬਿਸਤਰੇ ਕੱਢੇ, ਨਵੇਂ ਬਿਸਤਰੇ ਤੇ ਕੱਪੜੇ ਚੇਂਜ ਕਰਾਏ, ਬਾਪੂ ਜੀ ਉਹਨਾਂ ਨੂੰ ਬਿਠਾ ਲਿਆ ਨਿੱਘ ਕਰਨ ਵਾਸਤੇ। ਉੱਥੇ ਕੜਾਹੇ ਦੇ ਵਿੱਚ ਕੜਾਹੀ 'ਚ ਰੱਖ ਕੇ ਥੋੜ੍ਹੀਆਂ ਲੱਕੜਾਂ ਧੂਣੀ ਬਾਲਤੀ ਤੇ waheguru ਜੀ ਦਾ ਜਾਪ ਕਰਨ ਲੱਗ ਗਏ। ਅਸੀਂ ਬੈਠੇ ਦੋਨੇ ਜਾਣੇ waheguru ਦਾ ਜਾਪ ਕਰਨ ਲੱਗ ਗਏ। ਪਿੱਛੇ ਜਿਹੜੇ ਉਸ ਟਾਈਮ ਸਾਡੇ ਕੋਲੇ 17-18 ਕੁ ਮੈਂਬਰ ਸੀ, ਉਹ ਵੀ ਪਿੱਛੇ waheguru ਦਾ ਜਾਪ ਕਰਨ ਲੱਗ ਗਏ। ਤਾਂ ਮਾਮਾ ਜੀ ਨੇ ਸਾਡੇ ਜਿਹੜਾ ਪ੍ਰਸ਼ਾਦਾ ਤਿਆਰ ਕਰਦਾ ਸੀ ਵੀਰ ਗੁਰਮੇਲ ਸਿੰਘ, ਉਹਨੂੰ ਕਿਹਾ, ਗੁਰਮੇਲ ਥੋੜ੍ਹੀ ਦੇਗ ਬਣਾ ਲਾ ਤੂੰ ਅੱਜ। ਦੇਸੀ ਘਿਓ ਦੀ ਦੇਗ ਤਿਆਰ ਹੋ ਗਈ, ਸੰਕੇ ਆ ਗਈ। ਉਹਨਾਂ ਨੇ ਆਵਾਜ਼ ਮਾਰੀ, ਜਲ ਦਾ ਛਿੱਟਾ ਦਿੰਦੇ ਹੋਏ ਦੇਸੀ ਘਿਓ ਦੀ ਦੇਗ ਉੱਥੇ ਆ ਕੇ ਮਹਾਰਾਜ ਦੀ ਕਿਰਪਾ ਨਾਲ ਪ੍ਰਕਾਸ਼ ਹੋ ਗਈ। ਉੱਥੇ ਟੇਬਲ ਤੇ ਸੁੱਚਾ ਕਰਕੇ ਰੱਖਤੀ। ਅੱਧਾ ਘੰਟਾ ਕਰੀਬ waheguru ਜੀ ਦਾ ਜਾਪ ਹੋਇਆ। ਉਸ ਤੋਂ ਬਾਅਦ ਉਪਰੰਤ ਮਨ ਦੇ ਵਿੱਚ ਹੀ ਸੂਖਮ ਅਰਦਾਸ ਕਰਕੇ ਦੇਗ ਵਰਤਾ ਦਿੱਤੀ ਮਾਮਾ ਜੀ ਨੇ। ਉਸੇ ਦੌਰਾਨ ਹੀ ਬਾਪੂ ਨਿਸ਼ਾਨ ਸਿੰਘ ਜੀ ਹਸਪਤਾਲ ਤੋਂ ਛੁੱਟੀ ਹੋ ਕੇ ਉਹਨਾਂ ਤੰਬੂਆਂ 'ਚ ਪਹੁੰਚੇ ਸੀ ਤੇ ਇਹਨਾਂ ਦੀ ਹਾਲਤ ਸਿਹਤ ਦੇ ਤੌਰ ਤੇ ਬਹੁਤ ਮਾੜੀ ਸੀ। ਟੀਬੀ ਦੇ ਮਰੀਜ਼ ਸੀਗੇ, ਡੱਕੇ ਵਰਗਾ ਸਰੀਰ ਹੋਇਆ ਪਿਆ ਸੀ। ਪਿਛਲੇ 30-35 ਸਾਲਾਂ ਤੋਂ ਸੜਕਾਂ ਤੇ ਜੀਵਨ ਚੱਲਦਾ ਸੀ।
ਚਲੋ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਥੋੜਾ ਇਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਦੇ ਭਾਣਜੇ ਨੇ ਸਾਨੂੰ ਇੱਕ ਦਿਨ ਦੱਸਿਆ ਵੀ ਮੇਰੇ ਮਾਮਾ ਜੀ ਪਹਿਲਾਂ ਗੁਰਦੁਆਰਾ ਸਾਹਿਬ 'ਚ ਪਾਠ ਕਰਦੇ ਹੁੰਦੇ ਸੀ ਕਿਸੇ ਟਾਈਮ, ਵੀ ਇਹ ਸਪੀਕਰ 'ਚ ਵੀ ਪਾਠ ਕਰ ਲੈਂਦੇ ਨੇ। ਬਾਬਾ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਦੋਂ ਇਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਅਸੀਂ ਗੁਟਕਾ ਸਾਹਿਬ ਲਿਆਂਦਾ ਸੁਖਮਨੀ ਸਾਹਿਬ ਦਾ, ਨਿਸ਼ਾਨ ਸਿੰਘ ਜੀ ਪਾਠ ਕਰਨ ਲੱਗ ਗਏ। ਪਹਿਲਾਂ ਮਾਮਾ ਜੀ ਕਰਦੇ ਹੁੰਦੇ ਸੀ, ਫਿਰ ਇਹਨਾਂ ਨੇ ਨਾਲ ਲੱਗ ਜਾਣਾ। ਫਿਰ ਹੌਲੀ ਹੌਲੀ ਐਸੀ ਗੁਰੂ ਦੀ ਕਿਰਪਾ ਹੋਈ, ਭਾਈ ਰਤਨਦੀਪ ਸਿੰਘ ਜੀ ਉਧਰ ਤੋਂ ਹੀ ਉੱਠ ਕੇ, ਬਾਬਾ ਜੀ ਖੜੇ ਹੋ, ਇਹ ਭਾਈ ਰਤਨਦੀਪ ਸਿੰਘ ਜੀ ਨੇ ਜੀ, ਉਸੇ ਦੌਰਾਨ ਹੀ ਉਸੇ ਮਹੀਨੇ ਹੀ ਇਹ ਸਾਡੇ ਕੋਲੇ ਕਰਨਾਲ ਤੋਂ ਸੰਧ ਤੋਂ ਪਹੁੰਚੇ। ਇਹ ਵੀ ਗੁਰੂ ਘਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਗ੍ਰੰਥੀ ਸਿੰਘ ਇਹਨਾਂ ਦੇ ਫਾਦਰ ਸਾਹਿਬ, ਭਰਾ ਵੀ, ਭੈਣਾਂ ਵੀ, ਸਾਰਾ ਪਰਿਵਾਰ ਗੁਰੂ ਘਰ ਦੇ ਵਿੱਚ ਹੀ ਜੰਮਿਆ ਪਲਿਆ। ਤੇ ਇਹ ਕਰਨਾਲ ਦੇ ਕੋਲੇ ਇੱਕ ਸੰਧ ਕਸਬਾ ਛੋਟਾ ਜਿਹਾ, ਉੱਥੇ 4-5 ਸਾਲਾਂ ਤੋਂ ਘਰ ਦੀਆਂ ਕੁਝ ਸਮੱਸਿਆਵਾਂ ਦੇ ਕਾਰਨ ਵਾਈਫ ਤੋਂ ਥੋੜਾ ਅਲੱਗ ਹੋ ਗਏ, ਸੜਕ ਤੇ ਰਹਿੰਦੇ। ਇਸ ਦਾੜਾ ਕਟਵਾਤਾ, ਪੈਰ ਤੇ ਜ਼ਖਮ ਹੋ ਗਿਆ ਬਹੁਤ ਵੱਡਾ। ਉਹ ਇਹਨਾਂ ਦੀ ਵੱਡੀ ਛੋਟੀ ਸਿਸਟਰ ਨੇ, ਭੈਣ ਨੇ ਸਾਡੇ ਨਾਲ ਸੰਪਰਕ ਕੀਤਾ। ਉੱਥੋਂ ਸਾਡੇ ਟੀਮ ਦੇ ਮੈਂਬਰ gurpreet singh ਅੰਬਾਲੇ ਤੋਂ ਭੇਜਿਆ ਗਿਆ ਉਹਨਾਂ ਨੂੰ, ਉਹ ਬਾਪੂ ਇਹਨਾਂ ਨੂੰ ਬਾਈ ਜੀ ਨੂੰ ਉੱਥੋਂ ਲੈ ਕੇ ਆਏ ਰਤਨਦੀਪ ਸਿੰਘ। ਤੇ ਰਤਨਦੀਪ ਸਿੰਘ ਜੀ ਜਦੋਂ ਸਾਡੇ ਕੋਲੇ ਆਏ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਹੁਤ ਸੋਹਣਾ ਕੀਰਤਨ ਕਰਦੇ ਨੇ, ਕਥਾ ਕਰਦੇ ਨੇ, ਬਹੁਤ ਹੀ ਮਹਾਰਤ ਹਾਸਲ ਹੈ ਇਹਨਾਂ ਨੂੰ ਕੀਰਤਨ ਦੇ ਵਿੱਚ। ਤਾਂ ਇਹਨਾਂ ਨੂੰ ਅਸੀਂ ਨਾਲ ਬਾਪੂ ਨਿਸ਼ਾਨ ਸਿੰਘ ਜੀ ਨੇ ਜੋੜਿਆ। ਸਵੇਰਿਓਂ waheguru ਜੀ ਦਾ ਜਾਪ ਕਰਾਉਣਾ, ਸ਼ਬਦ ਲਾਉਣੇ ਥੋੜੇ ਬਹੁਤੇ, ਫਿਰ ਹਾਰਮੋਨੀਅਮ ਮੰਗਾ ਲਿਆ। ਫਿਰ ਇਸੇ ਤਰ੍ਹਾਂ ਗੁਰੂ ਦੀ ਕਿਰਪਾ ਹੁੰਦੀ ਕਿ ਇੱਕ ਜਗ੍ਹਾ ਤੇ ਅਸੀਂ ਬੈਠ ਕੇ ਸਵੇਰ ਸ਼ਾਮ ਦੋਨੋਂ ਟਾਈਮ ਗੁਰਬਾਣੀ ਪੜ੍ਹਨੀ ਤੇ ਸੁਣਨੀ। ਸਵੇਰ ਦੇ ਟਾਈਮ ਦੇਗ ਤਿਆਰ ਕਰ ਲੈਣੀ। ਉਹ ਦੇਗ ਜਿਹੜੀ ਪਾਈਆ ਦੇਸੀ ਘਿਓ ਤੋਂ ਸ਼ੁਰੂ ਹੋਈ ਸੀ, ਅੱਜ 1.25 ਕਿਲੋ ਦੇਸੀ ਘਿਓ ਦੀ ਦੇਗ ਹਰ ਰੋਜ਼ ਸਵੇਰੇ ਤਿਆਰ ਹੁੰਦੀ ਆ। ਫਿਰ ਅਸੀਂ ਪੋਥੀ ਸਾਹਿਬ ਲੈ ਆਂਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋ ਭਾਗ ਪ੍ਰਕਾਸ਼ ਹੋ ਗਏ। ਫਿਰ ਬਾਬਾ ਤੋਂ ਇੱਥੇ ਸਤਿਆਂ ਦੇ ਘਰ hasanpur ਪਹੁੰਚ ਗਏ ਸੀ। ਇੱਥੇ ਸਭ ਤੋਂ ਪਹਿਲਾਂ ਆ ਕੇ ਅਸੀਂ ਇੱਕ ਗੁਰੂ ਘਰ ਦੀ ਇਸ ਜਿਹੜੀ ਬਿਲਡਿੰਗ 'ਚ ਆਪਾਂ ਬੈਠੇ ਆ, ਲੋਹੇ ਦੀਆਂ ਚਾਦਰਾਂ ਪਾ ਕੇ, ਇਹ ਸਾਡੇ ਟੀਮ ਦੇ ਮੈਂਬਰ ਨੇ ਬਾਈ ਜੀ ਹੁਣੀ, ਤਰਨ ਵੀਰ ਹੋਣੀ, ਕੁਲਵਿੰਦਰ ਵੀਰ ਜੀ ਹੋਣੀ, ਉਹਨਾਂ ਨੇ ਟਾਈਲਾਂ ਲਵਾ ਕੇ ਤੇ ਘਰ ਤਿਆਰ ਕਰਾ ਕੇ ਏਸੀ ਲਗਵਾ ਕੇ ਦਿੱਤੇ। ਉਸ ਟਾਈਮ ਇੱਥੇ ਗੁਰੂ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਜੁੜ ਕੇ ਬੈਠਣ ਲੱਗ ਗਈ। ਅੱਜ ਹੋਰ ਕੱਲ ਹੋਰ ਹੁੰਦਿਆਂ ਗੁਰਬਾਣੀ ਸਾਡੇ ਮਨਾਂ ਤੇ, ਸਾਡੇ ਦਿਲੋਂ ਦਿਮਾਗ ਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਮੈਂਬਰਾਂ ਦੇ ਉਹ ਮਾਨਸਿਕ ਰੋਗ ਠੀਕ ਹੋਣੇ ਸ਼ੁਰੂ ਹੋ ਗਏ ਗੁਰੂ ਘਰ ਦੇ ਵਿੱਚ।
ਬੋਲੇ ਸੋ ਨਿਹਾਲ।
ਅੱਜ ਪਿਛਲੇ 8 ਸਾਲਾਂ ਦੇ ਵਿੱਚ ਕਰੀਬ 3500 ਦੇ ਆਸ-ਪਾਸ ਮੈਂਬਰ ਆਪੋ ਆਪਣੇ ਘਰਾਂ 'ਚ ਜਾ ਚੁੱਕੇ ਨੇ, ਜਿਹੜੇ ਠੀਕ ਹੋ ਗਏ ਨੇ, ਜਿਨ੍ਹਾਂ ਨੂੰ ਆਪਣਿਆਂ ਨੇ ਜਾਂ ਤਾਂ ਲੱਭ ਲਿਆ ਜਾਂ ਆਪਣਿਆਂ ਨੂੰ ਉਹਨਾਂ ਨੇ ਲੱਭ ਲਿਆ। ਇਹ ਗੁਰੂ ਘਰ ਦੀ ਸੱਚੇ ਪਾਤਸ਼ਾਹ waheguru ਜੀ ਦੀ ਕਿਰਪਾ ਦੇ ਨਾਲ। ਫਿਰ ਇਸ ਘਰ ਤੋਂ, ਇਸ ਦੁਨੀਆ ਤੋਂ 600 ਦੇ ਕਰੀਬ ਮੈਂਬਰ ਸਾਡੇ ਅਲਵਿਦਾ ਵੀ ਆਖ ਗਏ ਸਾਨੂੰ, ਜਿਨ੍ਹਾਂ ਦੇ ਅੰਤਮ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ ਕੀਤੇ ਗਏ, ਉਹਨਾਂ ਦੇ ਜਿਹੜੇ ਆਸਤਾ ਉਹ ਜਲ ਪ੍ਰਵਾਹ ਕੀਤੇ ਗਏ। ਕਟਾਣਾ ਸਾਹਿਬ ਗੁਰੂ ਘਰ ਤੇ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਏ ਗਏ। ਫਿਰ ਗੁਰੂ ਸਾਹਿਬ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਅਰਦਾਸ ਕੀਤੀ, ਸੱਚਾ ਪਾਤਸ਼ਾਹ ਕਿਰਪਾ ਕਰਿਓ, ਇੱਕ ਦਿਨ ਇਸ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ। ਉਹਦੀ ਐਪਲੀਕੇਸ਼ਨ, ਉਹਦੀ ਚਿੱਠੀ ਉਹ ਮਹਾਰਾਜ ਦੇ ਘਰ ਲਾਈ ਨੂੰ ਕਰੀਬ 3 ਸਾਲ ਹੋ ਗਏ ਨੇ। ਸੱਚੇ ਪਾਤਸ਼ਾਹ ਜੀ ਦਾ ਇਸ ਘਰ ਦੇ ਵਿੱਚ ਆਉਣਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੱਥ ਹੈ। ਜਿਸ ਦਿਨ ਗੁਰੂ ਸਾਹਿਬ ਕਿਰਪਾ ਕਰਨਗੇ, ਇਸ ਗੁਰੂ ਘਰ ਦੀ ਉਸਾਰੀ ਇੱਕ ਸਹੀ ਥਾਂ ਤੇ ਪੱਕਾ ਗੁਰੂ ਘਰ ਬਣ ਕੇ ਤਿਆਰ ਹੋਵੇਗਾ ਤੇ ਉਸ ਦਿਨ ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਪਰ ਸਮੇਂ-ਸਮੇਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸਦੇ ਸਾਡੇ ਨਗਰ ਤੋਂ ਨਗਰ ਕੀਰਤਨ ਦੇ ਰੂਪ 'ਚ ਜਾਂ ਸਮੇਂ-ਸਮੇਂ ਤੇ ਹਰ ਸਾਲ ਅਸੀਂ ਪਾਠ ਪ੍ਰਕਾਸ਼ ਕਰਾਉਂਦੇ ਹਾਂ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ। ਪਰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਭਾਗ, ਉਹਨਾਂ ਦੀ ਮਰਿਆਦਾ ਗੁਰੂ ਗ੍ਰੰਥ ਸਾਹਿਬ ਵਾਂਗ ਸਾਡੇ ਗ੍ਰੰਥੀ ਸਿੰਘ ਦਿਨ ਰਾਤ ਇਸ ਸੇਵਾ ਦੇ ਵਿੱਚ ਲੱਗੇ ਹੋਏ। ਭਾਈ ਦਲੰਜਨ ਸਿੰਘ ਜੀ, ਭਾਈ ਰਤਨਦੀਪ ਸਿੰਘ ਜੀ, ਭਾਈ ਨਿਸ਼ਾਨ ਸਿੰਘ ਜੀ, ਇਹ ਸਾਡੇ ਤਿੰਨੋਂ ਪਰਿਵਾਰ ਦੇ ਮੈਂਬਰ ਗੁਰੂ ਘਰ ਦੀਆਂ ਸੇਵਾਵਾਂ ਪਿਛਲੇ ਲੰਬੇ ਸਮੇਂ ਤੋਂ ਨਿਭਾ ਰਹੇ। ਸੱਚੇ ਪਾਤਸ਼ਾਹ ਮਿਹਰ ਕਰਨ। ਅੱਜ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਅੱਜ ਦੇ ਦਿਨ, ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਅੱਜ ਦੇ ਦਿਨ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਨਾਲ ਤੇ ਭਾਵਨਾ ਨਾਲ ਅਸੀਂ ਮਨਾ ਰਹੇ ਹਾਂ। ਤੇ ਅੱਜ ਸਵੇਰ ਤੋਂ ਹੀ ਗੁਰਬਾਣੀ ਵਿਚਾਰਾਂ, ਕੀਰਤਨ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਸਰਵਣ ਕਰ ਰਹੇ ਹਾਂ। ਸਾਡੇ ਪਰਿਵਾਰ ਦੇ ਮੈਂਬਰ, ਟੀਮ ਦੇ ਮੈਂਬਰ, ਮਲੇਰਕੋਟਲੇ ਤੋਂ ਸਾਡੀ ਟੀਮ ਆ, ਅਮਰਜੀਤ ਵੀਰੇ ਹੋਣੀ, ਉਹਨਾਂ ਵੱਲੋਂ ਰਾਗੀ ਸਿੰਘਾਂ ਦੀ ਅੱਜ ਸੇਵਾ ਜਿਹੜੀ ਵੀਰੇ ਉਹਨਾਂ ਨੇ ਲਈ ਆ, ਲੁਧਿਆਣੇ ਤੋਂ ਨੇ ਜੱਥਾ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਭਾਈ ਪਰਮਜੀਤ ਸਿੰਘ ਜੀ ਲੁਧਿਆਣੇ ਵਾਲੇ। ਤੇ ਇਸੇ ਤਰ੍ਹਾਂ ਅੱਜ ਲੰਗਰ ਦੀ ਜਿਹੜੀ ਸੇਵਾ ਉਹ ਅਮਰਤਵੀਰ ਕੌਰ ਆ, ਸਾਡੀ ਧੀ 18 ਸਾਲਾਂ ਦੀ ਹੋਈ ਅੱਜ, ਉਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪਰਿਵਾਰ ਵੱਲੋਂ ਅੱਜ ਗੁਰੂ ਘਰ ਦੇ ਲੰਗਰਾਂ ਦੀ ਸੇਵਾ ਅੱਜ ਦੇ ਦਿਨ ਦੀ ਪੂਰੀ ਕੀਤੀ ਗਈ। ਤੇ ਜਲੇਬੀਆਂ ਦਾ ਲੰਗਰ ਅੱਜ ਵਿਸਾਖੀ ਦੇ ਦਿਹਾੜੇ ਤੇ ਹਰਵੀਰ ਸਿੰਘ ਵੀਰੇ ਹੁਣੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਕੀਤਾ। ਤੇ ਅੱਜ ਗੁਰੂ ਦੇ ਘਰ ਵਿੱਚ ਸਾਡੇ ਕਿਸੇ ਟਾਈਮ ਇੱਕ ਮਹਾਨ ਕਵੀਸ਼ਰ, ਮਹਾਨ ਕਵੀਸ਼ਰੀ ਜੱਥਾ ਸਰਦਾਰ ਕੇਹਰ ਸਿੰਘ ਮਝੈਲ ਮਾਝੇ ਦੀ ਧਰਤੀ ਤੋਂ, ਸੁਰ ਸਿੰਘ ਵਾਲਾ ਤੋਂ, ਉਹਨਾਂ ਦੇ ਬੇਟੇ ਜਸਪਾਲ ਸਿੰਘ ਮਝੈਲ ਤੇ ਉਹਨਾਂ ਦੇ ਛੋਟੇ ਭਰਾ ਮਨਜੀਤ ਸਿੰਘ ਮਝੈਲ, ਜਿਨ੍ਹਾਂ ਨੇ ਬਾਅਦ ਦੇ ਵਿੱਚ ਆਪਣਾ ਨਾਮ ਮਨਜੀਤ ਸਿੰਘ ਮਾਨਕ ਰੱਖ ਕੇ ਗਾਇਕੀ ਦੇ ਖੇਤਰ ਚਲੇ ਗਏ, ਕਿਉਂਕਿ ਕਵੀਸ਼ਰ ਢਾਡੀ ਰਾਗੀ ਅੱਜ ਸਾਡੇ ਕੌਮ ਦੇ ਵਿੱਚ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ, ਉਹਨਾਂ ਦੀ ਮਦਦ ਸੇਵਾ ਸੰਭਾਲ ਨਹੀਂ ਕੀਤੀ ਜਾਂਦੀ ਜਦੋਂ ਵਕਤ ਪੈਂਦਾ। ਇਹਨਾਂ ਤਿੰਨਾਂ ਪਿਓ ਪੁੱਤਾਂ ਦੀ ਜਿਹੜੀ ਕਵੀਸ਼ਰੀ ਜੱਥਾ ਸੀ ਉਹ ਮਾਝੇ ਦੇ ਵਿੱਚ ਨਹੀਂ, ਪੂਰੀ ਦੁਨੀਆ 'ਚ ਮਸ਼ਹੂਰ ਸੀ। ਜਿਹੜਾ ਕਾਲਾ ਸਮਾਂ ਉਸ ਟਾਈਮ ਪੰਜਾਬ ਦੇ ਉੱਤੇ, ਉਹ ਕਾਲਾ ਸ਼ਾਹ ਹਨੇਰਾ ਜਿਹੜਾ ਪੰਜਾਬ ਦੇ ਉੱਤੇ ਉਸ ਟਾਈਮ ਕਿਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ, ਉਹਨਾਂ ਦੀਆਂ ਜ਼ਿੰਦਗੀਆਂ ਨੂੰ ਤਬਾਹ ਕੀਤਾ ਗਿਆ, ਬੇਕਸੂਰਿਆਂ ਨੂੰ ਮਾਰਿਆ ਗਿਆ। ਉਸ ਟਾਈਮ ਦੇ ਵਿੱਚ ਕਵੀਸ਼ਰੀ ਜੱਥਾ ਗੁਰੂ ਦੀ ਬਾਣੀ ਦੀ, ਗੁਰੂ ਦੇ ਸਿੰਘਾਂ ਦੀ, ਗੁਰੂ ਦੇ ਸਿੰਘਾਂ ਦੀਆਂ ਵਾਰਾਂ ਦੀ ਉਹ ਗਾਥਾ ਜਦੋਂ ਸੁਣਾਉਂਦੇ ਸੀ ਤਾਂ ਸਾਡੇ ਨੌਜਵਾਨਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ। ਪਰ ਇਹ ਚੀਜ਼ ਕਿਤੇ ਨਾ ਕਿਤੇ ਸਿਸਟਮ ਨੂੰ ਜਾਂ ਸਰਕਾਰਾਂ ਨੂੰ ਨਹੀਂ ਸੀ ਚੰਗੀ ਲੱਗਦੀ। ਉਹਨਾਂ ਨੇ ਕਈ ਵਾਰ ਇਹਨਾਂ ਨੂੰ ਚੱਕ ਕੇ ਇਹਨਾਂ ਤੇ ਤਸ਼ੱਦਦ ਕੀਤਾ, ਇੰਟਰੋਗੇਟ ਕੀਤਾ, ਜਿਹਦੇ ਚੱਲਦਿਆਂ ਭਾਈ ਜਸਪਾਲ ਸਿੰਘ ਮਝੈਲ ਦਿਮਾਗੀ ਅਬਸੈਂਟ ਹੋ ਗਏ। 30-32 ਸਾਲ ਸੜਕਾਂ ਤੇ ਰੂੜੀਆਂ ਤੇ ਮੈਂਟਲੀ ਅਬਸੈਂਟ ਹੋ ਗਏ, ਬੱਚੇ ਰੁਲ ਗਏ, ਸਿਰ ਤੇ ਛੱਤ ਨਹੀਂ ਬਚੀ। ਅੱਜ ਤੋਂ ਕਰੀਬ 8 ਕੁ ਮਹੀਨੇ ਪਹਿਲਾਂ ਸੁਰ ਸਿੰਘ ਵਾਲਾਂ ਤੋਂ ਬਾਈ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਟੀਮ ਦੇ ਮੈਂਬਰ ਵੀ ਨੇ ਵੀਰੇ ਹੁਣੀ, ਉਹਨਾਂ ਨੇ ਜਸਪਾਲ ਸਿੰਘ ਨੂੰ ਤੇ ਇਹਨਾਂ ਦੀ ਮਾਤਾ ਜੀ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ। ਤੇ ਬਾਈ ਜਸਪਾਲ ਸਿੰਘ ਜੀ ਪਿਛਲੇ 8 ਕੁ ਮਹੀਨਿਆਂ ਤੋਂ ਸਾਡੇ ਇੱਥੇ ਸੁਪਨਿਆਂ ਦੇ ਘਰ ਦਾ ਹਿੱਸਾ ਨੇ। ਤੇ ਹੁਣ ਬਾਈ ਜਸਪਾਲ ਸਿੰਘ ਜੀ ਮਝੈਲ ਸੁਪਨਿਆਂ ਦੇ ਘਰ ਵਿੱਚ ਸਮੇਂ-ਸਮੇਂ ਤੇ ਆਪਣੀਆਂ ਗੁਰੂ ਦੀਆਂ ਵਾਰਾਂ ਸੁਣਾਉਂਦੇ ਰਹਿੰਦੇ ਨੇ। ਅੱਜ ਵੀ ਉਹ ਆਪਣੇ ਦਿਲ ਦੀਆਂ ਭਾਵਨਾਵਾਂ ਭਾਈ ਦਇਆ ਸਿੰਘ ਜੀ ਜਦੋਂ ਪਹਿਲੇ ਪੰਜ ਪਿਆਰਿਆਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ, ਉਹਨਾਂ ਦੇ ਬਾਰੇ 'ਚ ਆਪਣੀ ਇੱਕ ਵਾਰ ਸੁਣਾਉਣਗੇ ਭਾਈ ਜਸਪਾਲ ਸਿੰਘ ਮਝੈਲ। ਆ ਜਾਓ ਫਤਿਹ ਬੁਲਾ ਕੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਰਾਮ ਲਾਹੌਰ ਦੇ ਰਹਿਣ ਵਾਲਾ, ਦਿਲ ਵਿੱਚ ਦਲੀਲਾਂ ਪਿਆ ਧਾਰਦਾ, ਇਹ ਕੀ ਬਣਿਆ ਦਿਆ ਪਾਣੀ ਦੇ ਬੁਲਬੁਲੇ ਦੀ, ਦਿਨੇ ਰਾਤ ਪਿਆ ਕਾਲ ਵੰਗਾਰਦਾ ਏ। ਇਹ ਜ਼ਿੰਦਗੀ ਰੇਤ ਦੀ ਕੰਧ ਤੇਰੀ, ਝੂਠਾ ਦਿਸਦਾ ਧੰਦਾ ਸੰਸਾਰ ਦਾ। ਇਹ ਲੱਗੀ ਤੇ ਫੁੱਲ ਨੇ ਸੁੱਕ ਜਾਣਾ, ਤੂੰ ਹੀ ਤੂੰ ਹੀ ਫਿਰੇ ਭੌਰ ਉਪਕਾਰ ਦਾ ਏ। ਉੱਠ ਤੁਰਿਆ ਤੁਹਾਡੇ ਚਰਨਾਂ ਤੇ ਸੀਸ ਖਿਲਾਰਦਾ ਏ। ਗੁਰੂ ਫੜ ਕੇ ਤੰਬੂ ਦੇ ਵਿੱਚ ਲੈ ਗਏ, ਅੱਗੇ ਹੋਇਆ ਕੀ ਰੰਗ ਕਰਤਾਰ ਦਾ ਏ। ਮਨ ਲਾ ਕੇ ਜੋੜੀ ਤੋਂ ਸੁਣੋ ਵੀਰੋ, ਮਝੈਲ ਅਗਲਾ ਹਾਲ ਉਚਾਰਦਾ ਏ। ਮਨ ਲਾ ਕੇ ਜੋੜੀ ਤੋਂ ਸੁਣੋ ਵੀਰੋ, ਮਝੈਲ ਅਗਲਾ ਹਾਲ ਉਚਾਰਦਾ ਏ। ਗੱਜ ਕੇ ਸਾਰੀ ਸੰਗਤ ਆਖੋ waheguru ਜੀ ਕਾ ਖਾਲਸਾ,
waheguru ਜੀ ਕੀ
ਫਤਿਹ। ਸਤਨਾਮ ਸ੍ਰੀ waheguru ਸਾਹਿਬ ਜੀਓ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਛੁੱਟੇ ਨਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੂੰ ਠਾਕੁਰ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੋਹਣਾ ਜੀ ਸਹਾਇ, ਅਰਜਨ ਹਰਗੋਬਿੰਦ ਨਾਮ ਸਮਰਾਉ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨਾਉ ਨ ਜਾਵੈ ਭਾਈ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰਤਾ ਗੱਦੀ ਤੇ ਸੁਭਾਇਮਾਨ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਅਰਜੋਈ ਹੈ। ਸਤਿਗੁਰੂ ਜੀ, ਬਹੁ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਖਰੋ ਨਿਵਾਸ। ਗਰੀਬ ਨਵਾਜ ਖਾਲਸਾ ਪੰਥ ਦੇ ਪਾਤਸ਼ਾਹ ਜੀ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ, ਪਾਤਸ਼ਾਹ ਜੀ 325ਵੇਂ ਸਿਰਜਣਾ ਦਿਵਸ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ, ਪਾਤਸ਼ਾਹ ਗੁਰੂ ਕੀਆਂ ਸੰਗਤਾਂ ਨੇ, ਮੁਖਤਾ ਮਨੁੱਖਤਾ ਦੀ ਸੇਵਾ ਸੁਸਾਇਟੀ ਪ੍ਰਬੰਧਕ ਜਨਾਂ ਨੇ, ਸਮੂਹ ਸੰਗਤਾਂ ਨੇ ਮਿਲ ਕਰਕੇ ਪਾਤਸ਼ਾਹ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕਿਆ। ਗਰੀਬ ਨਵਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਪਾਤਸ਼ਾਹ ਜੀ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਪਾਤਸ਼ਾਹ ਆਪ ਜੀ ਦੀ ਇਲਾਹੀ ਬਾਣੀ ਦੇ ਜਾਪ ਉਪਰੰਤ ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਹਿਦਾ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਆਪ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਹੋਏ ਨੇ, ਵਿਚਾਰਾਂ ਹੋਈਆਂ ਨੇ, ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ ਨੇ। ਸਤਿਗੁਰੂ ਨੇ ਸਮਾਂ ਦੌਰਾਨ ਬਾਣੀ ਦਾ ਜਾਪ ਕਰਦਿਆਂ, ਕੀਰਤਨ ਕਰਦਿਆਂ, ਦਰ ਦੀ ਸੇਵਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮੁਆਫੀ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਨਫੁਰ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸੁਖ ਵਰਤਾਓ ਜੀ, ਦਰਗਾਹੀ ਫਰਮਾਨ ਬਖਸ਼ੋ, ਦਰ ਆਈਆਂ ਸਰਬੱਤ ਸੰਗਤਾਂ ਨੂੰ ਨਿਹਾਲ, ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ, ਸੁਖ ਹੋਵੇ, ਨਾਮ ਚੇਤਾ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੇ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਬੋਲੇ ਸੋ ਨਿਹਾਲ।
ਦੇਗ ਤੇਗ ਫਤਿਹ। ਗੁਰੂ ਖਾਲਸਾ ਜੀ ਕੀ ਹਰ ਮੈਦਾਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਬ ਰੱਖੋ ਦਾਸ ਪਾਟ ਕੇ ਲਾਜ, ਜੈਸੇ ਰਾਖੇ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰਿਆ। ਪੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੁਦਾਮਾ ਅਪਦਾ ਤੇ ਰਾਖਿਆ, ਗਨਤਾ ਪੜਹਤ ਪੂਰੇ ਤਿਹ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਜੁਗ ਹੋਏ, ਰੱਖੋ ਦਾਸ ਪਾਟ ਕੇ ਲਾਜ। ਬਹੁ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ। ਸਤਿਨਾਮ waheguru, ਸਤਿਨਾਮ waheguru. ਸਤਿਨਾਮ waheguru, ਸਤਿਨਾਮ waheguru. ਪਰਮੇਸ਼ਰ ਸਤਿਗੁਰ ਆਪੇ ਕਰਨੈ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ।
ਸਤਿ ਸ੍ਰੀ ਅਕਾਲ। ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਦਾ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਬੇਟੇ ਦੀ ਮੈਂ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ।
ਚੜ੍ਹਦੀ ਕਲਾ 'ਚ ਰੱਖਣ ਤੇ ਐਂ ਵਰਲਡ ਪੱਧਰ ਤੇ ਜਿਵੇਂ ਨਾਮ ਚਮਕਿਆ ਬੇਟੇ ਦਾ, ਸੇਵਾ ਕਰਨ ਦਾ ਨਾਮ ਚਮਕਿਆ ਦੂਜੂ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। Waheguru ਜੀ ਕਾ ਖਾਲਸਾ, waheguru.
ਤੇਰਾ ਦਿੱਤਾ ਲਈਐ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।